ਦੋਸਤੋ, ਕੀ ਸਿੱਧੂ ਮੂਸੇਵਾਲੇ ਦੀ ਕੋਈ ਆਖਰੀ ਇੱਛਾ ਵੀ ਸੀ ਜੋ ਉਹ ਆਪਣੇ ਮਨ ਦੇ, ਆਪਣੇ ਦਿਲ ਦੇ ਵਿੱਚ ਹੀ ਲੈ ਗਿਆ, ਜੋ ਕਿ ਉਸ ਨੂੰ ਕਿਤੇ ਨਾ ਕਿਤੇ ਇਸ ਇੱਛਾ ਨੂੰ ਪੂਰਾ ਕਰਨਾ ਇੱਕ ਸੁਪਨਾ ਵੀ ਸੀ? ਜੀ ਹਾਂ ਦੋਸਤੋ, ਅੱਜ ਆਪਣੇ ਚੈਨਲਸ ਦੀਆਂ ਕੁਝ ਪੁਰਾਣੀਆਂ ਵੀਡੀਓਜ਼ ਦੇਖ ਰਹੇ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸ਼ੁਰੂ ਤੋਂ ਹੀ ਸਿੱਧੂ ਮੂਸੇਵਾਲੇ ਦੇ ਅਪਡੇਟਸ ਉਹਨਾਂ ਦੀ ਸਪੋਰਟ ਦੇ ਵਿੱਚ ਅਤੇ ਉਹਨਾਂ ਦੀ ਖਾਸ ਖਬਰਾਂ ਤੁਹਾਡੇ ਤੱਕ ਲਿਆਉਂਦੇ ਰਹੇ ਹਾਂ ਅਤੇ ਤਕਰੀਬਨ 5 ਸਾਲ ਪੁਰਾਣੀ ਸਾਡੇ ਹੱਥ ਇੱਕ ਵੀਡੀਓ ਰੱਖੀ ਜੋ ਕਿ ਉਸ ਸਮੇਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਦੋਸਤੋ, ਜਿਵੇਂ ਕਿ ਤੁਸੀਂ ਇੱਕ ਗੀਤ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਦੇ ਬੋਲ ਸੁਣੇ ਸਨ, ਜਦੋਂ ਉਹ ਬੋਲਦੇ ਸਨ ਕਿ ਉਹਨਾਂ ਦੇ ਵਿਆਹ ਦੇ ਵਿੱਚ ਲਾਭ ਹੀਰੇ ਦਾ ਅਖਾੜਾ ਲੱਗੇਗਾ, ਤੇ ਉਸੇ ਸਮੇਂ ਹੀ ਸਿੱਧੂ ਮੂਸੇਵਾਲੇ ਦੇ ਇੱਕ ਲਾਈਵ ਸ਼ੋਅ ਦੇ ਦੌਰਾਨ ਉਹਨਾਂ ਨੇ ਕੁਝ ਗੱਲਾਂ ਕੀਤੀਆਂ ਸਨ, ਜਿੱਥੇ ਕਿ ਐਂਕਰ ਵੱਲੋਂ ਉਹਨਾਂ ਦੇ ਸੁਪਨੇ ਬਾਰੇ ਪੁੱਛਿਆ ਗਿਆ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲੇ ਦੀ ਕਲਮ ਦਾ ਕੋਈ ਮੁਕਾਬਲਾ ਹੀ ਨਹੀਂ ਹੈ ਅਤੇ ਉਹਨਾਂ ਨੂੰ ਪੁੱਛਿਆ ਗਿਆ ਸੀ ਕਿ ਜੇਕਰ ਉਹ ਆਪਣਾ ਗੀਤ ਕਿਸੇ ਅਜਿਹੇ ਸਿੰਗਰ ਨੂੰ ਦੇਣ ਦਾ ਆਪਣੇ ਮਨ ਦੇ ਵਿੱਚ ਕੋਈ ਸੁਪਨਾ ਦੇਖਦੇ ਨੇ ਅਤੇ ਕੀ ਉਹ ਚਾਹੁੰਦੇ ਹਨ ਕਿ ਉਹਨਾਂ ਦਾ ਲਿਖਿਆ ਗੀਤ ਕੋਈ ਖਾਸ ਸਿੰਗਰ ਗਾਵੇ, ਤਾਂ ਉਸ ਸਮੇਂ ਸਿੱਧੂ ਮੂਸੇਵਾਲੇ ਨੇ ਕੀ ਗੱਲ ਕੀਤੀ ਸੀ, ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਇਹ ਵੀਡੀਓ। ਦੱਸ ਦਈਏ ਕਿ ਇਸ ਤੋਂ ਬਾਅਦ ਜੋ ਤੁਸੀਂ ਵੀਡੀਓ ਦੇਖੋਗੇ ਇਹ 5 ਸਾਲ ਪੁਰਾਣੀ ਹੈ, ਜੋ ਕਿ 5 ਸਾਲ ਪਹਿਲਾਂ ਤੁਹਾਡੇ ਨਾਲ ਇਹ ਖਬਰ ਸ਼ੇਅਰ ਕੀਤੀ ਸੀ ਅਤੇ ਦੇਖਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਮਨ ਦੇ ਵਿੱਚ ਕੀ ਸੀ ਕਿ ਉਹ ਆਪਣਾ ਲਿਖਿਆ ਗੀਤ ਕਿਸ ਸਿੰਗਰ ਨੂੰ ਦੇਣਾ ਚਾਹੁੰਦੇ ਸਨ। ਇਸ ਵੀਡੀਓ ਦੇ ਵਿੱਚ ਦੇਖ ਕੇ ਤੁਹਾਨੂੰ ਸਿੱਧੂ ਮੂਸੇਵਾਲੇ ਦੇ ਉਸ ਸੁਪਨੇ ਬਾਰੇ ਪਤਾ ਲੱਗੇਗਾ ਅਤੇ ਕੀ ਤੁਹਾਨੂੰ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਇਸ ਸੁਪਨੇ ਨੂੰ ਵੀ ਪੂਰਾ ਕੀਤਾ ਜਾਣਾ ਚਾਹੀਦਾ ਹੈ, ਕਿਉਂਕਿ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਉਸ ਸਿੰਗਰ ਦੀ ਕਾਫੀ ਰਿਸਪੈਕਟ ਵੀ ਕਰਦੇ ਸਨ ਅਤੇ ਉਹਨਾਂ ਦੇ ਗੀਤ ਜਿਸ ਦੇ ਵਿੱਚ ਉਹਨਾਂ ਨੇ ਆਪਣੇ ਵਿਆਹ ਤੇ ਹੋਣ ਵਾਲੇ ਇਕੱਠ ਅਤੇ ਕੀ ਕੀ ਖਾਸ ਕੀਤਾ ਜਾਵੇਗਾ ਉਸ ਦੇ ਬਾਰੇ ਗੱਲਾਂ ਕੀਤੀਆਂ ਸਨ ਅਤੇ ਉਸ ਦੇ ਵਿੱਚ ਕਿਹਾ ਵੀ ਸੀ ਉਤੋਂ ਲਾਭ ਹੀਰੇ ਦਾ ਅਖਾੜਾ ਲੱਗਣਾ। ਤੇ ਦੋਸਤੋ, ਤੁਸੀਂ ਸਮਝ ਗਏ ਹੋਵੋਗੇ। ਸੋ ਬਿਨਾਂ ਤੁਹਾਡਾ ਜ਼ਿਆਦਾ ਸਮਾਂ ਲਏ ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਲਾਈਵ ਸ਼ੋਅ ਦੇ ਦੌਰਾਨ ਇੱਕ ਇੰਟਰਵਿਊ ਦੇ ਦੌਰਾਨ ਸਿੱਧੂ ਮੂਸੇਵਾਲੇ ਨੇ ਆਪਣੇ ਦਿਲ ਦੀਆਂ ਖਾਸ ਗੱਲਾਂ ਬਾਤਾਂ ਕੀਤੀਆਂ ਸਨ। ਜਦ ਕਿ ਹੁਣ ਛੋਟਾ ਸਿੱਧੂ ਮੂਸੇਵਾਲਾ ਵੀ ਆ ਚੁੱਕਿਆ, ਜਿਸ ਦੇ ਵਿੱਚੋਂ ਉਹਨਾਂ ਨੂੰ ਚਾਹਣ ਵਾਲੇ ਸਿੱਧੂ ਮੂਸੇਵਾਲੇ ਦੀ ਹੀ ਝਲਕ ਦੇਖਦੇ ਨੇ ਤੇ ਹਰ ਇੱਕ ਦਾ ਇਹ ਯਕੀਨ ਹੈ, ਇਹ ਮਨ ਦੇ ਵਿੱਚ ਹੈ ਕਿ ਸਿੱਧੂ ਮੂਸੇਵਾਲਾ ਇੱਕ ਵਾਰ ਫਿਰ ਤੋਂ ਜਵਾਨ ਹੋ ਕੇ ਉਸੇ ਤਰ੍ਹਾਂ ਹੀ ਵੱਡੇ ਰਿਕਾਰਡ ਤੋੜੇਗਾ ਤੇ ਇਸ ਵਾਰ ਪਹਿਲਾਂ ਤੋਂ ਵੀ ਵੱਧ ਤਿਆਰੀ ਦੇ ਨਾਲ, ਵੱਧ ਰਿਕਾਰਡ ਤੋੜਨ ਦੀ ਸ਼ਮਤਾ ਦੇ ਨਾਲ ਲੋਕਾਂ ਦੇ ਵਿੱਚ ਆਵੇਗਾ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜਰੂਰ ਕਮੈਂਟ ਕਰਨਾ। ਤੇ ਆਓ ਦੇਖੋ ਉਹ ਖਾਸ ਵੀਡੀਓ ਜੋ ਕਿ 5 ਸਾਲ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਇੱਕ ਖਬਰ ਦੇ ਰੂਪ ਦੇ ਵਿੱਚ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਆਓ ਤੁਹਾਡੇ ਸਨਮੁਖ ਕਰਦੇ ਹਾਂ ਹੁਣ ਇਹ ਖਾਸ ਵੀਡੀਓ।
ਨਾ ਬਾਈ, ਕਿਉਂ ਹੋ ਗਿਆ ਲੈ, ਉਹ ਡਰਨਾ ਥੋੜੀ ਹੈਗਾ। ਇਹ ਤਾਂ ਆਪਾਂ ਤਾਂ ਉਹੀ ਗੱਲ ਆ, ਆਪਾਂ ਤਾਂ ਧੌਣ ਤੇ ਗੋਡੇ ਰੱਖ ਕੇ ਜਾਉਣਾ ਜਿੰਨਾ ਚਿਰ।
ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣੇ ਲਿਖ ਕੇ ਦੇਵਾਂ ਗਾਣਾ ਤੇ ਉਹ ਗਾਣਾ ਬੋਲੇ, ਉਹਦੀ ਉਹਨੂੰ ਆਵਾਜ਼ ਮਿਲੇ ਸ਼ਬਦਾਂ ਨੂੰ।
ਉਸਤਾਦ ਲਵ ਹੀਰਾ ਜੀ, ਹਾਂ ਸੌਂ ਲੱਗੇ, ਅੱਜ ਤੋਂ ਬਾਅਦ ਕੋਈ ਰਿਪਲਾਈ ਨਹੀਂ ਆਊਗਾ।
ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਵੀਡੀਓ ਦੇਖ ਰਹੇ ਸਾਰੇ ਦੋਸਤਾਂ ਦਾ Unlimited Gyan ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਜੋ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਉਹ ਹੈ ਫੇਮਸ punjabi ਸਿੰਗਰ ਸਿੱਧੂ ਮੂਸੇਵਾਲੇ ਬਾਰੇ। ਇਸ ਲਈ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਉਹਨਾਂ ਦੇ ਸਾਰੇ ਫੈਨਸ ਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ punjabi ਮਿਊਜ਼ਿਕ ਇੰਡਸਟਰੀ ਦੇ ਹਰ ਅਪਡੇਟ ਲਈ ਸਬਸਕ੍ਰਾਈਬ ਕਰੋ Unlimited Gyan ਅਤੇ ਨਾਲ ਵਾਲੀ ਨੋਟੀਫਿਕੇਸ਼ਨ ਬੈਲ we on ਕਰ ਲਓ। ਸੋ ਤੁਹਾਡਾ ਹੋਰ ਸਮਾਂ ਨਾ ਲੈਂਦੇ ਹੋਏ ਚਲੋ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਸ ਸਮੇਂ ਪੰਜਾਬ ਅਤੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ punjabi ਵੱਸਦੇ ਹਨ ਉਹਨਾਂ ਦੇ ਵਿੱਚ ਸਿੱਧੂ ਮੂੱਸੇ ਵਾਲਾ ਮੂੱਸੇ ਵਾਲਾ ਹੋਈ ਪਈ ਹੈ। punjabi ਮਿਊਜ਼ਿਕ ਇੰਡਸਟਰੀ ਦੇ ਵਿੱਚ ਵੀ ਸਿੱਧੂ ਮੂਸੇਵਾਲੇ ਦੇ ਨਾਮ ਦੀ ਪੂਰੀ ਤੂਤੀ ਬੋਲਦੀ ਹੈ। ਇਸ ਦੇ ਪਿੱਛੇ ਸਿੱਧੂ ਮੂਸੇਵਾਲਾ ਦੀ ਸਟਰਗਲ ਅਤੇ ਉਹਨਾਂ ਦੀ ਸੰਗੀਤ ਪ੍ਰਤੀ ਉਹ ਡੈਡੀਕੇਸ਼ਨ ਹੈ, ਜਿਸ ਦੇ ਕਰਕੇ ਥੋੜੇ ਸਮੇਂ ਦੇ ਵਿੱਚ ਸਿੱਧੂ ਮੂਸੇਵਾਲਾ ਨੇ ਉਹ ਰਿਕਾਰਡ ਵੀ ਤੋੜ ਦਿੱਤੇ ਹਨ ਜਿਨ੍ਹਾਂ ਤੱਕ ਅੱਜ ਤੱਕ ਕੋਈ ਪਹੁੰਚ ਵੀ ਨਹੀਂ ਸਕਿਆ, ਜਿਸ ਕਰਕੇ ਅੱਜ ਸਰੋਤੇ ਸਿੱਧੂ ਮੂਸੇਵਾਲਾ ਅਤੇ ਉਹਨਾਂ ਦੇ ਗਾਣਿਆਂ ਨੂੰ ਬੇਹੱਦ ਪਿਆਰ ਕਰਦੇ ਹਨ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਸਮੇਂ ਸਿੱਧੂ ਮੂਸੇਵਾਲਾ ਆਪਣੇ ਆਸਟ੍ਰੇਲੀਆ ਦੇ ਟੂਰ ਤੇ ਹਨ, ਜਿੱਥੇ ਉਹਨਾਂ ਦਾ ਹਰ ਇੱਕ ਸ਼ੋਅ ਹਾਊਸਫੁੱਲ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਸਰੋਤੇ ਉਹਨਾਂ ਦੀ ਹਰ ਇੱਕ ਗੱਲ ਜਾਣਨਾ ਚਾਹੁੰਦੇ ਹਨ ਕਿ ਜਿਸ ਸਿੱਧੂ ਮੂਸੇਵਾਲਾ ਨੂੰ ਲੋਕ ਇੰਨਾ ਪਿਆਰ ਕਰਦੇ ਹਨ, ਜਿਸ ਦੇ ਲਿਖੇ ਗਾਣੇ ਜ਼ਿਆਦਾਤਰ ਫੇਮਸ punjabi ਸਿੰਗਰ ਗਾਉਣੇ ਚਾਹੁੰਦੇ ਹਨ, ਉਹ ਆਪ ਕਿਸ ਸਿੰਗਰ ਨੂੰ ਪਸੰਦ ਕਰਦਾ ਹੈ ਅਤੇ ਕਿਸ ਸਿੰਗਰ ਨੂੰ ਆਪਣੇ ਲਿਖੇ ਹੋਏ ਗਾਣੇ ਦੇਣਾ ਚਾਹੁੰਦਾ ਹੈ। ਦੋਸਤੋ, ਆਪਣੇ ਆਸਟ੍ਰੇਲੀਆ ਦੌਰੇ ਤੇ ਇੱਕ ਇੰਟਰਵਿਊ ਦੇ ਦੌਰਾਨ ਸਿੱਧੂ ਮੂਸੇਵਾਲਾ ਨੇ ਆਪਣੇ ਦਿਲ ਦੀਆਂ ਕਾਫੀ ਗੱਲਾਂ ਸ਼ੇਅਰ ਕੀਤੀਆਂ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧੂ ਮੂਸੇਵਾਲਾ ਦੀ ਉਸ ਵੀਡੀਓ ਵੱਲ ਅਤੇ ਸੁਣਾਉਂਦੇ ਹਾਂ ਸਿੱਧੂ ਮੂਸੇਵਾਲਾ ਨੇ ਕੀ ਕਿਹਾ।
ਕਈ ਬੰਦੇ ਕੰਟਰੋਵਰਸੀਜ਼ ਕਰਦੇ ਨੇ ਕੁਝ ਮਸ਼ਹੂਰ ਹੋਣ ਲਈ।
ਹੂੰ ਹੂੰ।
ਪਰਮਾਤਮਾ ਦੀ ਕਿਰਪਾ ਨਾਲ ਇੰਨਾ ਕੁ ਵਧੀਆ ਕੰਮ ਚੱਲ ਰਿਹਾ ਜੀ, ਤੁਹਾਡੇ ਸਾਰਿਆਂ ਦਾ ਪਿਆਰ ਮਿਲਦਾ। ਕੰਟਰੋਵਰਸੀਜ਼ ਕਰਨ ਦੀ ਤਾਂ ਲੋੜ ਨਹੀਂ ਮਸ਼ਹੂਰ ਹੋਣ ਲਈ।
ਹਾਂਜੀ।
ਬਿਲਕੁਲ। ਥੋੜ੍ਹੇ ਬਹੁਤ ਜੋ ਕਰਦੇ ਨੇ ਫਿਰ ਉਹ ਥੋੜ੍ਹਾ ਜਿਹਾ ਜਵਾਬ ਦੇਣਾ ਬਣਦਾ ਹੁੰਦਾ ਕਈ ਵਾਰੀ। ਫਿਰ ਉਹੀ ਗੱਲ ਨਹੀਂ, ਜੱਟ ਬੁੱਧੀ ਆ ਵੀ ਆਪਾਂ ਤੋਂ ਕੰਟਰੋਲ ਨਹੀਂ ਹੁੰਦਾ ਹੈਗਾ, ਆਪਾਂ ਤਾਂ ਫਿਰ ਕਹਿ ਦਿੰਦੇ ਹੁੰਦੇ ਹਾਂ ਨਾ, ਕਿਉਂਕਿ ਆਪਾਂ ਫਾਰਮੈਲਿਟੀਆਂ 'ਚ ਜਿਉਣ ਵਾਲੇ ਬੰਦੇ ਨਹੀਂ ਹੈਗੇ।
ਹਾਂਜੀ। ਜੀ।
ਤੇ ਜਿਹੜੀ ਗੱਲ ਫਿਰ ਮਨ 'ਚ ਹੀ ਦੱਬ ਲਈ ਫਿਰ ਉਹਦਾ ਸਵਾਦ ਨਹੀਂ ਆਉਂਦਾ ਹੈਗਾ।
ਬਲ
ਜਿੱਦਾਂ ਦੀ ਜ਼ਿੰਦਗੀ ਮੇਰੀ ਸੀਗੀ, ਮੈਂ ਇਹੋ ਜਿਹਾ ਕੁਛ ਵਾਲਾ ਤਾਂ ਆਪਾਂ ਕਦੇ ਸੋਚਿਆ ਨਹੀਂ ਸੀਗਾ ਨਾ।
ਜੀ। ਹੂੰ।
ਕਦੇ ਕਦੇ ਲੱਗਦਾ ਵੀ ਹੈ ਵੀ ਗਲਤ ਬੇੜੀ 'ਚ ਚੜ੍ਹ ਗਏ, ਪਰ ਫਿਰ ਕਦੇ ਕਦੇ ਲੱਗਦਾ ਵੀ ਇਹ ਟਾਈਮ ਲਿਆਉਣ ਖਾਤਰ ਵੀ ਬਹੁਤ ਟਾਈਮ ਲੱਗ ਗਿਆ ਨਾ ਵੀ ਕਦੇ ਕਦੇ ਇਹ ਚੀਜ਼ਾਂ, ਯਾਨੀ ਕਿ ਇੱਕ ਸਾਲ ਦਾ ਕਰੀਅਰ ਹੋਇਆ ਨਾ ਇਹ ਮੇਰਾ।
ਹਾਂ ਹਾਂ। ਜੀ। ਹੂੰ ਹੂੰ।
ਹਜੇ ਮੈਂ ਉਹ ਚੀਜ਼ਾਂ ਦੇਖ ਰਿਹਾ ਵੀ ਇੱਥੇ ਹੁੰਦਾ ਕੀ ਹੈ ਨਾ, ਇੰਡਸਟਰੀ ਕਿਵੇਂ ਕਿਵੇਂ ਬੰਦੇ ਕਿਵੇਂ ਬਦਲਦੇ ਆ, ਕੀ ਕੁਝ ਚੱਲਦਾ ਇੱਥੇ ਹਨਾ।
ਹੂੰ।
ਵੀ ਕਿਉਂਕਿ ਮੈਂ ਤਾਂ ਹਜੇ ਵੀ ਮੇਰੇ ਤੁਸੀਂ ਕਦੇ ਵੀ ਤੁਸੀਂ ਦੇਖੋਗੇ ਮੇਰੀਆਂ ਸਨੈਪਚੈਟਾਂ ਦੇਖ ਲਓ, ਮੇਰੇ ਇੰਸਟਾਗ੍ਰਾਮ ਦੇਖ ਲਓ, ਮੇਰੀ ਕਲਾਕਾਰਾਂ ਨਾਲ ਉੱਠਣੀ ਬੈਠਣੀ ਬਹੁਤ ਘੱਟ ਹੈ। ਤੇ ਕਦੇ ਕਦੇ ਲੱਗਦਾ ਵੀ ਆਪਾਂ ਵੀ ਥੋੜੇ ਲੁੱਚਪਣੇ ਵਾਲੇ ਲੋਕਾਂ 'ਚ ਆ ਗਏ ਹਨਾ, ਵੀ ਆਪਾਂ ਇੰਨੇ ਲੁੱਚਪਣੇ ਖੇਡਣ ਵਾਲੇ ਹੈ ਨਹੀਂ ਸੀਗੇ
ਹਾਂਜੀ ਹਾਂਜੀ। ਹਾਂ ਹਾਂ।
ਜੀ।
ਤੇ ਚਾਲਬਾਜ਼ ਬੰਦੇ ਹੈ ਨਹੀਂ ਸੀ ਵੀ।
ਜੀ।
ਚੱਲ ਫਿਰ ਵੀ ਲੱਗਦਾ ਵੀ ਹੌਲੀ ਹੌਲੀ, ਮੈਂ ਅੱਜ ਵੀ ਮਾਮਾ ਜੀ ਨਾਲ ਗੱਲ ਕਰਦਾ ਰਹਿਣਾ ਹਨਾ, ਵੀ ਜੀ ਹੌਲੀ ਹੌਲੀ ਵੀ ਚੱਲ ਕੀ ਰਿਹਾ।
ਹੂੰ
ਇਹ ਕਹਿੰਦੇ ਵੀ ਹਜੇ ਸਾਲ ਹੋਇਆ ਤੇ ਸਾਲ ਦੇ ਅਕੋਰਡਿੰਗ ਮੁਕਾਮ ਖਾਸਾ ਵੱਡਾ ਮਿਲ ਗਿਆ ਹਨਾ।
ਹੂੰ। ਹਾਂਜੀ।
ਤਾਂ ਉਹਨਾਂ ਚੀਜ਼ਾਂ ਨੂੰ ਅਬਜ਼ੌਰਬ ਕਰਨ ਲਈ ਹਨਾ, ਉਹਨਾਂ ਚੀਜ਼ਾਂ ਨੂੰ ਸਹਿਣ ਲਈ, ਉਹਨਾਂ ਚੀਜ਼ ਯਾਨੀ ਕਿ ਸਹਿਣਸ਼ੀਲਤਾ ਹੌਲੀ ਹੌਲੀ ਬਣਾ ਰਹੇ ਆ ਜੀ ਬਣੀ ਹੈ।
ਹੂੰ ਹੂੰ। ਹਾਂਜੀ
ਬਾਕੀ ਹਨੀ ਸਿੰਘ ਹੋ ਗਿਆ, ਕਪਿਲ ਸ਼ਰਮਾ ਹੋ ਗਿਆ, ਬਹੁਤ ਵੱਡਾ ਸਟਰਗਲ ਇਹਨਾਂ ਬੰਦਿਆਂ ਦਾ।
ਜੀ।
ਮੈਨੂੰ ਨਹੀਂ ਲੱਗਦਾ ਵੀ ਉੱਪਰ ਚੜ੍ਹਿਆ। ਬਾਕੀ ਆਪਾਂ ਤਾਂ ਜੀ ਜੱਟ ਸੌਦੇ ਵਾਲੇ ਬੰਦੇ ਆ, ਵੀ ਆਪਾਂ ਨੂੰ ਤਾਂ ਕੋਈ ਫਿਕਰ ਹੀ ਨਹੀਂ ਹੈਗਾ ਜੀ, ਠੀਕ ਹੈ ਜੀ।
ਹਾਂਜੀ।
ਹਾਂਜੀ।
ਟਰੱਕ ਦਾ ਲਾਇਸੈਂਸ ਤਾਂ ਹਰੇਕ ਦਾ ਬਣਦਾ ਕੈਨੇਡਾ, ਠੀਕ ਹੈ ਜੀ। ਨਾ ਬਾਈ ਕਿਉਂ ਹੋ ਗਿਆ ਲੈ, ਉਹ ਡਰਨਾ ਥੋੜੀ ਹੈਗਾ।
ਮੈਸ਼ ਨਹੀਂ ਛੱਡਣਾ, ਮੈਸ਼ ਨਹੀਂ ਛੱਡਣਾ। ਹਾਂਜੀ।
ਹਾਂ।
ਇਹ ਤਾਂ ਆਪਾਂ ਤਾਂ ਉਹੀ ਗੱਲ, ਆਪਾਂ ਤਾਂ ਧੌਣ ਤੇ ਗੋਡੇ ਰੱਖ ਕੇ ਜਾਉਣਾ ਜਿੰਨਾ ਚਿਰ ਜਿਉਂਦੇ।
ਕਿਆ ਬਾਤ।
ਹਰੇਕ ਟਾਈਮ ਦਾ ਦੌਰ ਸੀਗਾ, ਪਰ ਵੀ ਹੁਣ ਮੈਂ ਹਰੇਕ ਇੰਟਰਵਿਊ 'ਚ ਕਹਿ ਜਾਂਦਾ ਹੁੰਦਾ ਵੀ ਟੂ ਪਾਕ ਹਨਾ, ਅੱਜ ਕੱਲ੍ਹ ਟ੍ਰੈਂਡ ਚੱਲਿਆ ਹੋਇਆ ਵੀ ਟੂ ਪਾਕ ਦੇ ਬਹੁਤ ਵੱਡੇ ਫੈਨ ਆ, ਪਤਾ ਨਹੀਂ ਪਤਾ ਨਾ ਹੋਵੇ ਕੁਛ ਹਨਾ।
ਹਾਂਜੀ। ਹਾਂ ਹਾਂ।
ਪਰ ਵੀ ਜਿੰਨਾ ਕੁ ਸੁਣਿਆ ਜੀ ਬਸ ਸੁਣਿਆ ਹੀ ਆ ਸਾਰਿਆਂ ਨੂੰ ਹਨਾ ਜੀ।
ਹੂੰ ਹੂੰ।
ਤੇ ਆਪਣਾ ਬਲੈਕ ਹਿਪ ਹੌਪ ਮੈਨੂੰ ਬਹੁਤ ਪਸੰਦ ਸੀਗਾ ਜੀ 90s ਦਾ ਹਨਾ।
ਹਾਂਜੀ।
ਅੱਛਾ ਜੀ।
ਹਾਂ ਬਹੁਤ ਸੁਣਿਆ
First date.
ਹੈ ਜੀ।
First date.
first date ਮਤਲਬ ਕਿਸੇ ਕੁੜੀ ਨਾਲ ਗਏ ਹੋ?
First date ਕਦੋਂ ਸੀਗੀ?
ਫਸਟ ਏਡ ਜੀ ਇਹ ਜੇ ਅਵਸਰ ਘੱਟ ਹੀ ਹੈ ਜ਼ਿੰਦਗੀ 'ਚ।
ਸਿੱਧੂ ਮੂਸੇਵਾਲਾ ਵਿਆਹ ਕਦੋਂ ਕਰਾ ਰਿਹਾ?
ਵਿਆਹ ਬਈ ਮੈਂ ਬਹੁਤ ਛੇਤੀ ਕਰਾ ਲੈਣਾ।
ਲੱਭੀ। ਠੀਕ ਹੈ ਜੀ।
ਅੱਛਾ ਜੀ।
ਤੇ ਮਾਮਾ ਜੀ ਦਾ ਹੁਣ ਕੁੜੀ ਲੱਭਣ ਦਾ ਕੰਮ ਮਾਮਾ ਜੀ ਦਾ ਹੈ।
ਹਾਂ ਜੀ ਮਾਮਾ ਜੀ,
ਕਿੱਥੇ ਮੌਕਾ ਦਿੰਦੇ ਅੱਜ ਕੱਲ੍ਹ।
ਮਾਮਾ ਜੀ ਤੋਂ ਤਾਂ ਸਿਫਾਰਸ਼ ਹੀ ਪਾਉਣੀ ਆ, ਕੁੜੀ ਕੁੜੀ ਆਪੇ ਲੱਭ ਲੈਣੀ ਆ। ਮੇਰੀ ਜੀ ਮੈਨੂੰ ਬਸ ਮੈਨੂੰ ਇਹ ਹੁੰਦਾ ਵੀ ਕੋਈ ਬੋਲਿਆ ਤਾਂ ਬੋਲਿਆ ਕਿਵੇਂ,
ਹੂੰ। ਅੱਛਾ, ਇਹ ਚੇਂਜ ਕਰਨਾ।
ਕਿਉਂਕਿ ਜਿੱਥੇ ਪਤਾ ਗੱਲ ਕੀ ਹੈ, ਜਿੱਥੇ ਆਪਣੀ ਗਲਤੀ ਨਹੀਂ ਹੁੰਦੀ, ਜਿੱਥੇ ਮੇਰੀ ਗਲਤੀ ਹੈ ਭਲਾ ਨਹੀਂ ਮੈਥੋਂ 100 ਬੰਦੇ ਚ ਖੜਾ ਕੇ ਮਾਫੀ ਮੰਗਾ ਲਓ, ਮੈਂ ਮੰਗੂੰਗਾ ਹਨਾ।
ਹੂੰ। ਹਾਂਜੀ।
ਉਹ ਜਿੱਥੇ ਗਲਤੀ ਨਹੀਂ ਹੈਗੀ ਫਿਰ ਸਾਲਾ ਕੋਈ ਮਰਜ਼ੀ ਹੋਵੇ।
ਹੂੰ ਹੂੰ
ਆਹੀ ਚੀਜ਼ ਬਹੁਤ ਮਾੜੀ ਹੈ ਵੀ ਹਰੇਕ ਥਾਂ ਅੜ ਜਾਂਦੇ ਆ।
ਹੂੰ। ਅੱਛਾ।
ਗਰਾਰੀ ਵੀ ਇਹਦੇ ਕਿਹਾ ਤਾਂ ਕਿਹਾ ਕਿ ਉਹਦਾ ਚਿਰ ਸਟਕ ਰਹਿ ਰਿਹਾ ਜਿੰਨਾ ਚਿਰ ਕਲੀਅਰ ਨਹੀਂ ਹੁੰਦੀ ਗੱਲ।
ਠੀਕ ਹੈ। ਓਕੇ।
ਹਾਂਜੀ ਹਾਂਜੀ।
ਤੇ ਕੋਈ ਇਦਾਂ ਦਾ ਸਿੰਗਰ ਜਿਹਨੂੰ ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣੇ ਲਿਖ ਕੇ ਦੇਵਾਂ ਗਾਣਾ ਤੇ ਉਹ ਗਾਣਾ ਬੋਲੇ, ਉਹਦੀ ਉਹਨੂੰ ਆਵਾਜ਼ ਮਿਲੇ ਸ਼ਬਦਾਂ ਨੂੰ?
ਉਸਤਾਦ ਲਾਭ ਹੀਰਾ ਜੀ।
ਲਾ ਵੀਰਾ ਜੀ।
ਅੱਛਾ ਜੀ, ਵਾਹ, ਕੀ ਬਾਤ ਹੈ।
ਹਾਂਜੀ।